ਹਾਂਜੀ ਬਾਈ, ਕੀ ਹਾਲ ਚਾਲ, ਕਿੱਦਾਂ? ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਾਈਮ ਹੋ ਗਿਆ ਤਿੰਨ ਵੱਜ ਕੇ ਪੰਜਾਹ ਮਿੰਟ ਸਵੇਰ ਦੇ, ਤੇ ਉੱਠ ਕੇ ਆਪਾਂ ਤੇ ਹੁਣ ਆਪਾਂ ਚੱਲਾਂਗੇ ਗੱਡੀ ਕੋਲ। ਫਰੈਸ਼ ਫਰੁਸ਼ ਹੋ ਗਏ, ਪਾਣੀ ਪੂਣੀ ਭਰਨਾ ਆਪਾਂ ਬਸ ਵਾਟਰ ਕੂਲਰ 'ਚ, ਤੇ ਚਾਹ ਪੀ ਕੇ ਤੁਰ ਪੈਣਾ। ਤੇ ਚੱਲ ਕੇ ਕਰਾਈਏ ਕੰਡਾ, ਕੰਡਾ ਕਰਾ ਕੇ ਤੇ ਫਿਰ ਤੁਰ ਜਾਂਗੇ ਆਪਾਂ। ਸਵੇਰੇ ਸਵੇਰੇ ਠੰਡੇ ਠੰਡੇ ਬੜਾ ਫਾਇਦਾ ਹੋ ਜਾਣ ਦਾ, ਕਿਉਂਕਿ ਸਵੇਰੇ ਸਵੇਰੇ ਫਿਰ ਤੁਹਾਨੂੰ ਪਤਾ ਗਰਮੀ ਨਹੀਂ ਹੁੰਦੀ, ਠੰਡੇ ਠੰਡੀ, ਟਾਇਰ ਵੀ ਬਹੁਤੇ ਗਰਮ ਨਹੀਂ ਹੁੰਦੇ। ਬਾਕੀ ਚਲੋ ਮਿਲਦੇ ਗੱਡੀ ਕੋਲ ਜਾ ਕੇ। ਗੱਡੀ ਨੂੰ ਮਾਰ ਲਿਆ ਬਸ ਪਹਿਲਾਂ ਹੀ।
ਧੰਨ ਗੁਰੂ ਨਾਨਕ।
ਵਾਹਿਗੁਰੂ। ਠੀਕ ਆ ਸੇਠ ਸਾਹਿਬ, ਉਹ ਛੁੱਟੀਆਂ ਚੱਲੀਏ ਹੈਂ। ਹੈਗਾ ਜੀ ਆਪਣਾ ਘੁਮਾਣ ਅੱਡਾ। ਲਓ ਵੀ ਮਿੱਤਰ ਪਿਆਰਿਓ, ਕੰਡਾ ਆਪਾਂ ਕਰਾ ਕੇ ਤੇ ਤੁਰ ਪਏ ਆ। ਬਾਬਾ ਦੀਪ ਸਿੰਘ ਜੀ ਦਾ ਨਾਮ ਲੈ ਕੇ ਗੱਡੀ ਆਪਾਂ ਮੰਡੀ 'ਚੋਂ ਪੁੱਟਤੀ, ਤੇ ਹੁਣ ਬਸ ਬਾਬੇ ਦਾ ਨਾਮ ਲੈ ਕੇ ਕੰਮ ਦੱਬੀ ਜਾਣਾ। ਚਲੋ ਮਿਲਦੇ ਆ ਅੱਗੇ।
ਸਰਬੰ ਕਰਮੰ ਸਰਬੰ ਧਰਮੰ ਸਰਬੰ ਦੁਸ਼ਟਾਂ
ਪਹਿਲਾ ਗੇੜਾ ਬਾਬੇ ਆਪਾਂ ਇੱਥੇ ਲਾਇਆ।
ਇੱਥੇ ਵੀ ਬਾਬਿਓ ਰਸ਼ ਆ ਪੂਰਾ।
ਤੇ ਵੇਖ ਲਓ ਕਿੰਨੇ ਗੱਡੀਆਂ ਦਾ ਲੱਗ ਗਿਆ ਇੱਥੇ, ਟਰੈਕਟਰ ਟਰਾਲੀਆਂ। ਬਾਹਰ ਸਾਡੇ ਟਰਾਲੇ ਨਹੀਂ ਆਉਣ ਦਿੱਤੇ ਕਿਉਂਕਿ ਮਾਲ ਨਾ ਫੁੱਲ ਹੋ ਗਿਆ।
ਲਓ ਵੀ ਮਾਲਕੋ, ਆ ਗਏ ਆਪਾਂ ਵੱਡੇ ਰੋਡ ਤੇ। ਤੇ ਇੱਥੇ ਆਪਾਂ ਕਿਲੋ ਡੇਢ ਦੋ ਕਿਲੋਮੀਟਰ ਹੀ ਜਾਣਾ ਬਸ ਆਪਣਾ ਸੱਜੇ ਬੰਨੇ, ਕੱਟ ਤੋਂ ਪੁਲ ਤੋਂ ਪਹਿਲੇ ਸੱਜੇ ਬੰਨੇ ਜਾ ਕੇ ਰੌਂਗ ਸਾਈਡ, ਕਿਉਂਕਿ ਗੱਡੀਆਂ ਪਿੱਛੇ ਤੱਕ ਲੱਗੀਆਂ ਹੁੰਦੀਆਂ। ਵੇਖੋ ਅੱਜ ਕਿੰਨੀ ਕੁ ਗੱਡੀ ਹੋਊਗੀ।
ਆਹ ਰਾਜਸਥਾਨੀ ਭਾਊ ਹੈ ਵੀਰ ਜੀ ਹੁਣਾਂ ਲਾਈ ਗੱਡੀ, ਉਹਨਾਂ ਦੇ ਮਹਿਕਮੇ ਦੀ ਆ, ਤੇ ਇਹਦੇ ਵਿਚਾਰੇ ਦੇ ਕੱਲ ਤੋੜੇ ਡਿੱਗ ਪਏ, ਕਾਫੀ ਤੋੜੇ ਲੱਥ ਗਏ ਵਿਚਾਰੇ ਦੇ। ਉਹ ਖਲੋਤਾ ਆਪਣਾ ਅਰਸ਼ਦੀਪ, ਆਹ ਲੈਣ ਆ, ਉਹ ਸਾਹਮਣੇ ਗਰਾਊਂਡ। ਵੀਰ ਤਰਲੋਕ ਦਾ ਆਇਆ ਫੋਨ, ਅੰਦਰ ਵੀ ਚੋਰੀ ਬੜੀ ਆ, ਅੰਦਰ ਵੀ ਸਾਲੇ ਵੜ ਕੇ ਨਾ ਗੱਟੇ ਗੁੱਟੇ ਲੈ ਜਾਂਦੇ ਚੁੱਕ ਕੇ। ਇੱਥੇ ਦੱਸਦੇ ਬੰਦੇ, ਕਹਿੰਦੇ ਵੀ ਘੋੜੇ ਤੋਂ ਨਾ ਅੰਦਰ ਗੱਡੀ ਲੱਗੀ ਸੀ, ਉਤੋਂ ਪੰਦਰਾਂ ਸੋਲਾਂ ਜਾਣੇ ਤੇ ਅਠਾਰਾਂ ਗੱਟੇ ਲੈ ਗਏ ਚੁੱਕ ਕੇ। ਉਹ ਡਰਾਈਵਰ ਵਿਚਾਰਾ ਗੱਡੀ 'ਚ ਹੀ ਵੜਿਆ ਰਿਹਾ, ਉਹਨੇ ਕੀ ਕਰਨਾ ਡਰਦੇ ਮਾਰੇ ਨੇ। ਤੇ ਹੁਣ ਵੀਰ ਦੱਸਣ ਡੇ ਕਿਤੇ ਬਾਹਰ ਨੂੰ ਆਏ ਮਾੜੇ ਜਿਹੇ, ਤੇ ਉਹ ਅੰਦਰੋਂ ਤੋੜੇ ਚੁੱਕ ਕੇ ਲੱਗੇ ਸੀ ਭੱਜਣ, ਦੋ ਤੋੜੇ ਦੋ ਬੰਦੇ ਸੀ ਉਹ ਚੰਗੇ ਵੇਲੇ ਚਲ ਗਏ, ਜਾ ਕੇ ਨਾ ਰੋੜਾ ਰੜਾ ਮਾਰਿਆ ਨਾ ਤੇ ਛੱਡ ਕੇ ਭੱਜ ਗਏ, ਬਚਾਅ ਹੋ ਗਿਆ। ਅੰਦਰ ਵੀ ਬੜੇ ਬੁਰੇ ਹਾਲ ਆ ਯਾਰ ਗੋਦਾਮਾਂ 'ਚ, ਸਰਕਾਰੀ ਗੋਦਾਮ ਹੈ, ਇਹਨਾਂ ਦੇ ਚਾਹੀਦੇ, ਪਰ ਜਿਹੜੇ ਬੰਦੇ ਹੈਗੇ ਆ ਗਾਰਡ ਗੂੜ ਉਹ ਆਪ ਹੀ ਕਰਾ ਦਿੰਦੇ ਕੰਮ, ਨਹੀਂ ਤੇ ਕਿਸੇ ਦੀ ਹਿੰਮਤ ਥੋੜੀ ਆ ਵੀ ਆ ਕੇ ਕਰ ਜੇ। ਹੋਰ ਗਾਰਡ ਕਿਹੜੀ ਗੱਲੋਂ ਰੱਖਿਆ, ਚੋਰ ਆਉਣ ਵਾਸਤੇ ਰੱਖੇ ਆ। ਬੜੇ ਬੁਰੇ ਹਾਲ ਆ ਯਾਰ, ਪੰਜਾਬ ਦਾ ਸਿਸਟਮ ਬਹੁਤ ਗੰਦਾ ਵਾ। ਪਹਿਲਾਂ ਕਦੀ ਇੰਨਾ ਡਰ ਨ- ਪੰਜਾਬ ਪੰਜਾਬ ਤਾਂ ਹੁਣ ਇੰਨਾ ਡਰ ਹੈ ਹੀ ਨਹੀਂ ਗਾ। ਤੇ ਪੰਜਾਬ ਗੱਲ ਕਦੀ ਵੀ ਸੁਣਦੀ ਜਿਹੜੀ, ਹੁਣ ਪੰਜਾਬ ਯੂਪੀ ਨਾਲੋਂ ਭੈੜਾ ਹੋ ਗਿਆ, ਸੱਚੀ ਗੱਲ ਪੁੱਛੋ ਤੇ ਇੰਨੇ ਬੁਰੇ ਹਾਲਾਤ ਹੋ ਗਏ ਆ ਪੰਜਾਬ ਦੇ। ਓ ਵਾਹਿਗੁਰੂ, ਕਿੱਦਾਂ ਡਾਰਲਿੰਗ? ਓ ਡਾਰਲਿੰਗ, ਓ ਚਾਚੂ, ਭਤੀਜੀ ਤੇਰੀ ਚਾਚੂ ਚਾਚੂ ਕਰਨ ਡਈ ਆ। ਏ ਤਰਲੋਕ ਵੀਰ ਦੀ ਗੱਡੀ ਦੇ ਤੋੜੇ ਲੱਥ ਗਏ ਦੋ, ਬਚਾਅ ਹੋ ਗਿਆ ਪਰ।
ਹਾਂਜੀ ਚਬਰੋ, ਕੀ ਹਾਲ ਚਾਲ?
ਨਮਸਕਾਰ ਵਲ ਹਵਲ ਬਾਬੇ ਦੀ।
ਚਬਰੋ ਚਬਰੋ ਕਿੱਦਾਂ?
ਨਜ਼ਾਰੇ ਆ,
ਆ ਆ ਕਿਹੜੀ ਪੱਟੀ?
ਚਬਰੋ ਛੱਡ ਆਏ ਘਰ।
ਤਰਪਾਲਾਂ ਪਾ ਪਾ ਥੱਕੇ ਪਏ ਆ।
ਯਾਰ ਬੁਰੇ ਹਾਲ ਹੋ ਗਏ ਸੱਚੀ ਗੱਲ ਨਾ, ਬਾਵਾਂ ਕਹਿੰਦੇ ਵੀ ਹੁਣ ਹੈ ਨਹੀਂ ਪੱਲੇ ਕੱਖ ਵੀ, ਸਹੀ ਗੱਲ ਆ।
ਹੋਰ ਕਿਆ ਯਾਰ।
ਪਤਾ ਨਹੀਂ ਤੋੜ ਹੀ ਵੱਜ,
ਤਿੰਨ ਗੱਡੀ ਤੇ ਹੁਣ ਪਾਈਆਂ, ਚੌਥੀ ਤੇ ਤੁਹਾਡੀ ਪਾਉਣੀ ਹੁਣ। ਇੱਕ ਤੇ ਤੋੜ ਦੇ ਪੁੱਤ ਹੋ
ਪਤਾ ਨਹੀਂ ਤੋੜ ਹੀ ਵੱਜੀ ਸਰੀਰ ਨਹੀਂ ਕਰ।
ਚਾਰ ਸੌ ਰੁਪਈਆ ਕਰਨਾ ਇੱਕ ਗੱਡੀ ਦਾ ਹੁਣ।
ਜੂ ਤਰਪਾਲ ਪਾਉਣ ਦਾ।
ਆਹ ਇੱਕ ਦੂਜੇ ਕੋਲ ਲਈ ਜਾਣੇ ਆ।
ਆਹੋ,
ਉਹ ਤੁਹਾਡਾ ਭਲਾ ਹੋਏ।
ਹਾਂ,
ਸਹੀ ਗੱਲ ਆ ਯਾਰ, ਜ਼ੋਰ ਜ਼ੋਰ ਬੜਾ ਲੱਗਦਾ ਕੁੜੀ ਦਾ।
ਨਹੀਂ ਨਹੀਂ ਗੁਰੂ ਬੰਦਾ
ਹੋਰ ਕਿਆ ਯਾਰ।
ਅੱਗੇ ਅੰਕਲ ਸੀ ਨਾ, ਅੰਕਲ ਉੱਤੇ ਜਿਹੜਾ ਗੱਡੀ ਦੇ ਅੰਕਲ ਦਾ, ਅੰਕਲ ਨੂੰ ਸਾਹ ਚੜ ਗਿਆ ਭਰਾਵਾ, ਅੰਕਲ ਨੂੰ ਸਾਹ ਚੜ ਗਿਆ, ਅੰਕਲ ਠੀਕ ਨਹੀਂ ਕਿਤੇ, ਸਾਹ ਚੜ ਗਿਆ ਅੰਕਲ ਨੂੰ, ਅੰਕਲ ਦੇ ਕਮਨੇ
ਸੱਠ ਕਿੱਲੋ ਦੀ ਤਰਪਾਲ ਆ। ਹੈਂ? ਹੂੰ।
ਧਿਆਨ ਨਾਲ ਚਿੱਕੜ ਜੇ, ਧਿਆਨ ਨਾਲ ਚਿੱਕੜ ਚਿੱਕੜ।
ਹੋ ਕੇ ਬਹਿ ਗਿਆ।
ਨਹੀਂ ਨਹੀਂ ਨਹੀਂ, ਆਜੋ ਆਜੋ।
ਉਹਦੇ ਚੰਗੇ ਵੇਲੇ ਉਹਦੇ ਚੰਗੇ ਵੇਲੇ ਮੈਂ ਉੱਤੇ ਹੀ ਸੀਗਾ, ਮੈਂ ਉਹਨੂੰ ਆਵਾਜ਼ ਮਾਰੀ, ਮੈਂ ਕਿਹਾ ਅੰਕਲ ਦੀ ਦਵਾਈ ਫੜ ਭਰਾਵਾ। ਹੁਣ ਆਪਾਂ ਛਕੀਏ ਤੇ ਪ੍ਰਸ਼ਾਦਾ।
ਕਿਤੇ ਰਹਿ ਕੇ ਤੇ ਨਹੀਂ ਆਇਆ?
ਓਏ ਇਹਦੇ ਯਾਰ ਡਬਈ ਵਾਲੇ।
ਹਾਂਜੀ ਬਾਈ, ਕਿਵੇਂ ਹੋ ਪੰਜਾਬ ਵਾਲਿਓ? ਕਿੱਦਾਂ ਚੜ੍ਹਦੀ ਕਲਾ? ਪੰਜਾਬ ਦੇ ਤੇ ਯਾਰ ਹੁਣ ਬੁਰੇ ਹਾਲਾਤ ਕੀਤੇ ਪਏ ਆ ਸਰਕਾਰਾਂ ਨੇ। ਮੈਂ ਸਵੇਰੇ ਜਦੋਂ ਉੱਥੋਂ ਗੱਡੀ ਲੈ ਕੇ ਤੁਰਿਆ ਸੀਗਾ, ਮਹਿਤਾ ਪਾਰ ਕੀਤਾ ਤੇ ਮਹਿਤਾ ਪਾਰ ਕਰਕੇ ਬਟਾਲੇ ਵਾਲੀ ਸਾਈਡ ਨੂੰ ਪੈਂਦਾ ਅੰਮੋ ਨੰਗਲ, ਅੰਮੋ ਨੰਗਲ ਪਿੰਡ ਪੈਂਦਾ। ਉੱਥੇ ਨਾ ਅੱਗੇ ਪਾਰ ਕਰਕੇ ਅੱਗੇ ਨਾ ਲੰਗਰ ਹਾਲ ਆ, ਲੰਗਰ ਹਾਲ ਦੇ ਵਿੱਚ ਆਰਮੀ ਦੀਆਂ ਗੱਡੀਆਂ ਬੜੀਆਂ ਲੱਗੀਆਂ। ਵੀ ਗੱਲ ਕਾਹਦੀ ਆ ਵੀ ਬਾਰਡਰ ਤੋਂ ਆਪਾਂ ਹੈਗੇ ਆ ਤੀਹ ਪੈਂਤੀ ਕਿਲੋਮੀਟਰ ਦੀ ਰੇਂਜ ਦੇ ਵਿੱਚ ਵਿੱਚ ਆ, ਅਤੇ ਤੀਹ ਪੈਂਤੀ ਕਿਲੋਮੀਟਰ ਦੀ ਰੇਂਜ ਦੇ ਵਿੱਚ ਹੈਗੇ ਆ। ਅਤੇ ਜਿਹੜੇ ਸਾਡੇ ਇੰਡੀਆ ਵਾਲੇ ਆ, ਇੰਡੀਆ ਵਾਲਿਆਂ ਨੇ ਕੰਮ ਵਧਾ ਤਾ ਵਾ ਕਿ ਜਿਹੜਾ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਸੀਗਾ ਉਹ ਪਾਕਿਸਤਾਨ ਨੇ ਕੀਤਾ, ਪਰ ਪਾਕਿਸਤਾਨ ਨੇ, ਮਾਲਕ ਵਾਹਿਗੁਰੂ ਜਾਣਦਾ ਸੱਚੇ ਪਾਤਸ਼ਾਹ, ਪਰ ਜਿੱਥੇ ਤੱਕ ਲੱਗਦਾ ਪਾਕਿਸਤਾਨ ਨੇ ਉਹ ਹਮਲਾ ਨਹੀਂ ਕੀਤਾ, ਹਮਲਾ ਉਹ ਕੀਤਾ ਆਪਣੇ ਇੰਡੀਆ ਵਾਲਿਆਂ ਨੇ ਹੀ, ਆਪ ਹੀ ਕਰਵਾਇਆ, ਕਿਉਂਕਿ ਜਿੰਨੇ ਹਮਲੇ ਪਹਿਲਾਂ ਹੋਏ ਸਾਰੇ ਇਹਨਾਂ ਨੇ ਕਰਵਾਏ ਆ। ਨਹੀਂ ਤੇ ਬਾਹਰੋਂ ਕਿਸੇ ਬੰਦੇ ਦੀ ਆਉਣ ਦੀ ਕੀ ਜ਼ਰੂਰਤ ਆ, ਜਿੱਥੇ ਜੇ ਇੰਨੀ ਆਰਮੀ ਲੱਗੀ ਹੈ ਬਾਰਡਰ ਦੇ ਉੱਤੇ, ਕੋਈ ਆਰਮੀ ਦੇ ਹੁੰਦਿਆਂ ਥੋੜ੍ਹੀ ਆ ਜਾਊਗਾ ਕਿ ਨਹੀਂ। ਅਤੇ ਹੁਣ ਵੀ ਪੂਰਾ ਮਾਹੌਲ ਵੀ ਖਰਾਬ ਹੋਇਆ ਪਿਆ। ਮੰਨ ਲਓ ਸਰਕਾਰ ਦਾ ਕੁਛ ਨਹੀਂ ਜਾਣਾ, ਮਰਨੇ ਆਮ ਲੋਕ ਆ, ਆਮ ਲੋਕਾਂ ਦੇ ਘਰ ਤਬਾਹ ਹੋਣੇ ਆ, ਉੱਜੜਨੇ ਆਮ ਲੋਕ ਆ, ਹੋਰ ਕਿਸੇ ਦਾ ਕੁਛ ਨਹੀਂ ਜਾਣਾ। ਉੱਧਰੋਂ ਬਾਰਡਰ ਪਾਰ ਵਾਲੇ, ਇੱਧਰ ਆਪਣੇ ਬਾਰਡਰ ਪਾਰ ਵਾਲੇ, ਬੁਰੇ ਹਾਲਾਤ ਇਹਨਾਂ ਦੇ ਹੋਣੇ ਆ। ਸਰਕਾਰਾਂ ਦਾ ਕੁਛ ਨਹੀਂ ਆਉਣਾ, ਸਿਰਫ ਸਰਕਾਰਾਂ ਇਹ ਕੰਮ ਕਰਵਾ ਰਹੀਆਂ ਵਾ। ਜਿੱਦਾਂ ਮੰਨ ਲਓ ਹੁਣ ਪੰਜ ਛੇ ਮਹੀਨੇ ਪਹਿਲਾਂ ਆਪਣੇ ਇੱਧਰ ਦੇ ਪੰਜਾਬੀ ਜਾਣ ਆਉਣ ਲੱਗ ਪਏ ਪਾਕਿਸਤਾਨ, ਲਾਹੌਰ, ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਨਕਾਣਾ ਸਾਹਿਬ ਗੁਰਦੁਆਰਾ। ਸਿਰਫ ਇਸੇ ਗੱਲੋਂ ਡਰਦੇ ਆ ਵੀ ਕਿਤੇ ਇਹਨਾਂ ਦੇ ਮੇਲ ਮਿਲਾਪ ਜ਼ਿਆਦਾ ਨਾ ਵਧ ਜਾਣ, ਪੰਜਾਬ ਦਾ ਪੰਜਾਬ ਨੂੰ ਬਾਰਡਰ ਨਾ ਖੁੱਲ੍ਹ ਜੇ, ਇਸੇ ਗੱਲੋਂ ਡਰ ਮਾਰਦਾ ਉਹਨਾਂ ਨੂੰ, ਹੋਰ ਹੋਰ ਕੋਈ ਲੜਾਈ ਥੋੜ੍ਹੀ ਹੈਗੀ ਆ। ਇਸ ਕਰਕੇ ਪੰਗਾ ਪਾਉਂਦੇ ਲੜਾਈ ਦਾ ਵੀ ਪਾਕਿਸਤਾਨ ਨੇ ਉਹ ਕਰਤਾ, ਜੇ ਕਰਤਾ, ਪਰ ਨਹੀਂ, ਚਲੋ ਇਹ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜਾਣਦਾ ਕਿਹਦਾ ਕੀ ਕਸੂਰ ਆ। ਪਰ ਜਿੱਥੇ ਤੱਕ ਆਪਾਂ ਨੂੰ ਲੱਗਦਾ ਗੱਲ ਇਹੀ ਆ, ਜਿਹੜੇ ਸਰਕਾਰਾਂ ਨੇ, ਸਰਕਾਰਾਂ ਆਪ ਹੀ ਭੜਕਾਉਂਦੀਆਂ, ਸਰਕਾਰਾਂ ਆਪ ਹੀ ਸਭ ਕੁਝ ਕਰਵਾਈ ਜਾਂਦੀਆਂ। ਬਾਕੀ ਚਲੋ ਸੱਚੇ ਪਾਤਸ਼ਾਹ ਮਿਹਰ ਕਰੇ ਵਾਹਿਗੁਰੂ, ਇੱਦਾਂ ਦਾ ਕੁਛ ਨਾ ਹੋਵੇ। ਬਾਕੀ ਜਿੰਨੇ ਮਹਾਰਾਜ ਨੇ ਸਾਹ ਸਵਾਸ ਲਿਖੇ ਆ ਉਹਦੇ ਓਨੇ ਹੋਣੇ ਆ। ਅਤੇ ਪਰ ਇਹ ਵੀ ਆ ਜਿਹੜਾ ਨਜਾਇਜ਼ ਕੰਮ ਹੋ ਜਾਂਦਾ ਵਾ, ਇਹ ਕੰਮ ਮਾਰਦਾ ਪੰਜਾਬ ਨੂੰ ਹਮੇਸ਼ਾ ਹੀ, ਪੰਜਾਬ ਨੂੰ ਇਸੇ ਕੰਮ ਨੇ ਮਾਰਿਆ। ਪਹਿਲਾਂ ਨਸ਼ਿਆਂ ਦੀ ਦਲਦਲ ਨੇ ਮਾਰ ਲਿਆ, ਹੁਣ ਪੰਜਾਬ ਦੇ ਵਿੱਚ ਚੋਰੀ ਕਿੱਥੇ ਨਹੀਂ ਹੈਗੀ। ਇੱਥੋਂ ਆਪਣੇ ਪਠਾਨਕੋਟ, ਜਲੰਧਰ, ਲੁਧਿਆਣਾ ਅੰਨੀ ਚੋਰੀ ਆ, ਗੱਡੀਆਂ ਦੇ ਟਾਇਰ ਚੋਰੀ ਹੋ ਜਾਂਦੇ ਜੇ ਕੋਈ ਦਸ ਪੰਦਰਾਂ ਮਿੰਟ ਵੀ ਖਲੋ ਜਾਂਦਾ ਵਾ।
ਅਤੇ ਉੱਧਰੋਂ ਇੱਥੇ ਬਟਾਲੇ ਹੁਣ ਅਸੀਂ ਇੱਥੇ ਖੜ੍ਹੇ ਹਾਂ, ਇੱਥੇ ਵੀ ਬੁਰੇ ਹਾਲਾਤ ਹੋਏ ਪਏ ਆ। ਬੋਰੀਆਂ ਦੇ ਬੋਰੀਆਂ, ਆਪਣੀ ਗੱਡੀ ਇੱਥੇ ਗਡਾਊਨ ਦੇ ਅੰਦਰ ਖੜ੍ਹੀ ਸੀਗੀ। ਸਵੇਰੇ ਉੱਤੋਂ ਬੋਰੀਆਂ ਲਾਹ ਕੇ ਭੱਜਣ ਲੱਗੇ ਸੀ, ਚਲੋ ਵੀਰ ਨੇ ਵੀ ਬਚਾਅ ਰਹਿ ਗਿਆ। ਅਤੇ ਬੜੇ ਬੁਰੇ ਹਾਲ ਹੋ ਗਏ ਪੰਜਾਬ ਦੇ। ਅਤੇ ਮ ਤੁਸੀਂ ਮੰਨ ਲਾ ਲਓ ਸਰਕਾਰਾਂ ਨੇ ਕੀਤੇ ਬੁਰੇ ਹਾਲ ਕਿ ਜਿੰਨਾ ਨਸ਼ਾ ਇੰਨਾ ਚਲਾ ਤਾ, ਬੇਰੁਜ਼ਗਾਰੀ, ਕੋਈ ਨੌਕਰੀ ਨਹੀਂ ਦਿੰਦੇ, ਲੁੱਟਣਾ ਹੀ ਆ ਲੋਕਾਂ ਨੇ, ਹੋਰ ਕੀ ਕਰਨਾ ਵਾ। ਮਾਰਿਆ ਆਮ ਬੰਦਾ ਜਾਂਦਾ। ਬਾਕੀ ਚਲੋ ਬਾਬਾ ਦੀਪ ਸਿੰਘ ਜੀ ਮਿਹਰ ਭਰਿਆ ਹੱਥ ਰੱਖਣ, ਸੱਚੇ ਪਾਤਸ਼ਾਹ ਪੰਜਾਬ 'ਤੇ ਮਿਹਰ ਕਰਨ, ਸੁਮੱਤ ਬਖਸ਼ਣ ਲੀਡਰਾਂ ਨੂੰ, ਸਾਡੇ ਜਿਹੜੇ ਪੋਲੀਟੀਸ਼ਨ ਆ ਜਿਹੜੇ ਜਿਨ੍ਹਾਂ ਨੇ ਸਿਰਫ ਪੈਸਾ ਮੋਹਰੀ ਰੱਖਿਆ ਵਾ, ਇਹਨਾਂ ਨੂੰ ਜਾਂ ਤਾਂ ਮਾਰ ਦੇਣ, ਰੱਬਾ ਚੁੱਕ ਲੈ ਇਹਨਾਂ ਨੂੰ, ਜਿਨ੍ਹਾਂ ਦੀਆਂ ਮਾੜੀਆਂ ਨੀਤਾਂ, ਜਿਨ੍ਹਾਂ ਨੇ ਸਾਡੇ ਪੰਜਾਬ ਦਾ ਥੇਹ ਕੀਤਾ ਪਿਆ ਵਾ। ਸਰਕਾਰਾਂ ਦੇ ਕਾਰਨਾਮੇ ਬੜੇ ਗੰਦੇ ਆ, ਭੁਗਤਣੇ ਆਮ ਆਦਮੀ ਨੂੰ ਪੈਂਦੇ ਆ। ਬਾਕੀ ਚਲੋ ਬਾਬਾ ਦੀਪ ਸਿੰਘ ਮਿਹਰ ਭਰਿਆ ਹੱਥ ਰੱਖਣ ਸਾਰਿਆਂ 'ਤੇ, ਸੁੱਖੀ ਸਾਂਦੀ ਸਾਰੇ ਆਪੋ ਆਪਣੇ ਘਰੇ ਰਹਿਣ। ਬਾਕੀ ਠੀਕ ਆ ਵੀ, ਮਿਲਦੇ ਆ ਸਵੇਰੇ, ਕੀ ਬਣਦਾ ਸਵੇਰੇ, ਗੱਡੀ ਖਾਲੀ ਹੁੰਦੀ ਆ ਜਾਂ ਨਹੀਂ ਹੁੰਦੀ। ਅੱਜ ਵੀ ਲੇਬਰਾਂ ਘੱਟ ਸੀਗੀਆਂ, ਦੋ ਲੇਬਰਾਂ ਸੀ, ਤਾਂ ਕਰਕੇ ਅਰਸ਼ ਦੀ ਵੀ ਗੱਡੀ ਰਹਿ ਗਈ। ਜੇ ਲੇਬਰਾਂ ਹੁੰਦੀਆਂ ਤਿੰਨ ਚਾਰ, ਫਿਰ ਤਾਂ ਅਰਸ਼ ਦੀ ਗੱਡੀ ਖਾਲੀ ਹੋਣੀ, ਆਪਣਾ ਨੰਬਰ ਨੇੜੇ ਚੱਲ ਜਾਣਾ ਸੀ ਅਤੇ ਸਵੇਰੇ ਗੱਡੀ ਖਾਲੀ ਹੋ ਜਾਣੀ। ਬਾਕੀ ਚਲੋ ਜੋ ਕਰਮਾਂ 'ਤੇ ਲਿਖਿਆ, ਦਾਣਾ ਪਾਣੀ 'ਤੇ ਲਿਖਿਆ, ਛਕ ਲੈਣਾ। ਠੀਕ ਆ ਵੀ, ਮਿਲਦੇ ਹਾਂ ਬਾਬੇ ਸਵੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।